ਅੱਜ ਨਗਰ ਪੰਚਾਇਤ ਭਾਦਸੋਂ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਆਰੰਭ ਕਰਵਾ ਕੇ ਭੋਗ ਪਾਏ ਗਏ ਅਤੇ ਸ਼ਹਿਰ ਵਾਸੀਆਂ ਦੀ ਤੇ ਇਲਾਕਾ ਵਾਸੀਆਂ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ ਗਈ। ਭੋਗ ਤੋਂ ਉੱਪਰ ਰਾਗੀ ਸਿੰਘਾਂ ਵੱਲੋਂ ਰਸ ਭਿੰਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਹਲਕਾ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਸ਼ਿਰਕਤ ਕੀਤੀ। ਨਗਰ ਪੰਚਾਇਤ ਦੇ ਪ੍ਰਧਾਨ ਸ਼੍ਰੀਮਤੀ ਮਧੂਬਾਲਾ ਤੇ ਸਮੂਹ ਕੌਂਸਲਰ ਵੱਲੋਂ ਆਏ ਮਹਿਮਾਨਾਂ ਦਾ ਸਿਰਪਾਓ ਦੇ ਕੇ ਧੰਨਵਾਦ ਕੀਤਾ। ਇਸ ਮੌਕੇ ਤੇ ਖੂਨਦਾਨ ਕੈਂਪ ਵੀ ਲਗਾਇਆ ਗਿਆ ਅਤੇ ਗੁਰੂ ਦਾ ਲੰਗਰ ਅਤੁੱਟ ਵਰਤਾਇਆ ਗਿਆ। ਭਾਦਸੋਂ ਤੋਂ PB news channel ਲਈ ਭਰਪੂਰ ਸਿੰਘ ਮਟਰਾ ਦੀ ਖਾਸ ਰਿਪੋਰਟ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ। ਆਪ ਤੇਰਾ ਕੀਤਾ ਜਾ ਕਉ ਨਾ ਹੋਈ। ਤਰਸ ਪਿਆ ਮਿਹਰਾਮਤ ਹੋਈ।
ਮਹਾਰਾਜ ਕਹਿੰਦੀ ਇਕੱਠੇ ਕਰੀ ਜਾਂਦੇ ਨੇ ਇਹਨੂੰ ਦੇਖਦੇ ਨੂੰ ਵਾਪਸ।
ਤਰਸ ਪਿਆ।
ਪੂਰੀਆਂ ਇਹ ਸਾਰੀਆਂ ਸਟੇਟਾਂ ਦੇ ਵਿੱਚ ਸਭ ਤੋਂ ਵੱਧ ਭਾਅ ਜਿਹੜਾ ਉਹ ਨਾਭਾ ਦਾਣਾ ਮੰਡੀ ਤੋਂ।
ਪ੍ਰਾਈਵੇਟ ਖਰੀਦਦਾਰ ਖਰੀਦ ਕਰ ਰਹੇ ਨੇ ਝੋਨੇ ਦੀ ਵਿਸ਼ੇਸ਼ ਤੌਰ ਤੇ, ਕੀ ਲੱਗਦਾ ਸਰਕਾਰ ਕਿੰਨੇ ਚਿਰ ਚ ਖਰੀਦ ਕਰੂਗੀ? ਕਿਉਂ ਪ੍ਰਾਈਵੇਟ ਹੱਥਾਂ 'ਚ ਜਾਵੇ ਝੋਨਾ ਜੀ?
ਖਰੀਦ ਤਾਂ ਸ਼ੁਰੂ ਹੋ ਗਈ ਹੈ ਸਰਕਾਰੀ, ਇੱਕੀ ਤਰੀਕ ਤੋਂ ਸ਼ੁਰੂ ਹੋ ਗਈ ਹੈ ਖਰੀਦ, ਸਰਕਾਰੀ ਰੇਟ ਵੀ ਆ ਗਿਆ ਤੇ ਉਹਦੇ ਤਹਿਤ ਇਹ ਜਿਹੜਾ ਕੰਮ ਚੱਲ ਰਿਹਾ। ਜਿਹੜੀ ਜੀ ਮਾਰਕਫੈਡ, ਪਨਗ੍ਰੇਨ, ਇਹ ਸਾਰੀਆਂ ਏਜੰਸੀ ਜਿਹੜੀਆਂ ਨੇ ਜੀ ਉਹ ਖਰੀਦ ਕਰ ਰਹੀਆਂ ਨੇ, ਪੰਜਾਬ ਸਰਕਾਰ ਵੱਲੋਂ ਮਾਰਕਫੈਡ ਕਰ ਰਹੀ ਹੈ ਤੇ ਲਗਾਤਾਰ ਮੀਟਿੰਗ ਕਰ ਰਹੇ ਹਾਂ। ਮੈਂ ਕੱਲ੍ਹ ਭਾਦਸੋਂ ਦੀ ਮੰਡੀ ਦਾ ਵੀ ਦੌਰਾ ਕੀਤਾ, ਅਫਸਰ ਸਾਹਿਬਾਨ ਨਾਲ ਗੱਲ ਕੀਤੀ ਹੈ। ਇੱਕ ਕੋਈ ਮੈਨੇਜਰ ਤੰਗ ਵੀ ਕਰਦਾ ਸੀ, ਉਹਦੇ ਵੀ ਕੰਪਲੇਂਟ ਕੱਲ੍ਹ ਸੀਐਮ ਸਾਹਿਬ ਤੇ ਕਰਤੀ ਹੈ ਜੀ, ਔਰ ਅਫਸਰਾਂ ਨੂੰ ਵੀ ਕਰਤੀ ਹੈ। ਤੇ ਕੋਈ ਵੀ ਕਿਸਾਨ, ਕੋਈ ਵੀ ਆੜ੍ਹਤੀਆ ਭਰਾ ਜਾਂ ਜੋ ਵੀ ਮੰਡੀ 'ਚ ਕੰਮ ਕਰਦਾ, ਕਾਲੀ ਫਸਲ ਜਿਹੜੀ ਆ ਉਹ ਜਿਹੜੀ ਮੰਡੀ 'ਚ ਲੈ ਕੇ ਆਉਂਦਾ, ਉਹਨੂੰ ਉੱਥੇ ਇਨਸਾਫ ਮਿਲੇ, ਉਹਦਾ ਉਹਦਾ ਸਹੀ ਰੇਟ ਸਹੀ ਟਾਈਮ ਤੇ ਉਹਨੂੰ ਵਿਹਲਾ ਕਰਕੇ ਘਰੇ ਜਾਵੇ, ਕਿਉਂਕਿ ਫਸਲਾਂ ਦੇ ਉੱਪਰ ਹੀ ਘਰਾਂ ਦੇ ਸਾਰੇ ਖਰਚੇ ਨਿਕਲਦੇ।
ਅ, ਕਿੰਨੇ ਕਿ- ਕਿਹੜੇ ਖਰੀਦ ਸੈਂਟਰ ਨੇ ਜਿੱਥੇ ਨਵੇਂ ਸ਼ੈੱਡ ਬਣਾਏ ਜਾ ਰਹੇ ਨੇ?
ਸ਼ੈੱਡ ਤਕਰੀਬਨ ਮੇਰੇ ਕੋਲ ਜਿਹੜੀ ਲਿਸਟ ਆਈ ਹੈ ਜੀ, ਨਾਭਾ ਹਲਕੇ ਦੇ ਵਿੱਚ ਦਸ ਦੇ ਆਸ-ਪਾਸ ਮੰਡੀਆਂ ਨੇ ਜਿਹਦੇ ਸ਼ੈੱਡ ਆਲਰੇਡੀ ਸਮਾਨ ਆ ਚੁੱਕਿਆ ਜੀ। ਜਿਵੇਂ ਭਾਦਸੋਂ ਵੀ ਆ ਗਿਆ ਜੀ ਮੰਡੀ 'ਚ, ਸ਼ੈੱਡਾਂ ਦਾ ਸਮਾਨ ਆ ਚੁੱਕਿਆ ਜੀ, ਇਹ ਨਹੀਂ ਵੀ ਮਨਜ਼ੂਰ ਹੋ ਗਿਆ ਜਾਂ ਕੀ ਹੈ, ਆ ਚੁੱਕਿਆ ਆਲਰੇਡੀ। ਔਰ ਬਿਆਲੀ ਤੋਂ ਉੱਪਰ ਸੜਕਾਂ ਮਨਜ਼ੂਰ ਹੋ ਚੁੱਕੀਆਂ ਨੇ, ਚੌਦਾਂ ਸੜਕਾਂ ਦਾ ਉਦਘਾਟਨ ਮੈਂ ਕਰ ਰਿਹਾ। ਇੱਕ ਤਾਂ ਕੱਲ੍ਹ ਕੀਤਾ ਜੀ, ਜਿਹੜੀ ਬੀੜ ਸਾਂਝ ਵਾਲੀ ਚੌਧਰੀ ਮਾਜਰੇ ਕੋਲ ਸੜਕ ਆ, ਉਹ ਛੇ ਕਿਲੋਮੀਟਰ ਦੀ, ਉਹਦਾ ਉਦਘਾਟਨ ਕਰਤਾ, ਰੋਜ਼ ਉਦਘਾਟਨ ਵੀ ਕਰਾਂਗੇ। ਔਰ ਜਿੰਨੀਆਂ ਸੜਕਾਂ ਨੇ ਸਾਰੀਆਂ ਵਿਧਾਨ ਸਭਾ ਨਾਭਾ ਦੇ ਵਿੱਚੋਂ ਇੱਕ ਇੱਕ ਸੜਕ ਦਾ ਉਦਘਾਟਨ ਕਰਕੇ ਉੱਪਰ ਲਿਖ ਕੇ ਵੀ ਲਾ ਰਹੇ ਹਾਂ ਕਿ ਸੜਕ ਦੀ ਲੰਬਾਈ ਕਿੰਨੀ ਹੈ, ਸੜਕ ਦਾ ਖਰਚਾ ਕਿੰਨਾ, ਇਹਦੀ ਡੇਟ ਕਿੰਨੀ ਹੈ, ਐਕਸਪਾਇਰੀ ਡੇਟ ਕਦੋਂ ਹੈ।
ਸਰ, ਸੀਵਰੇਜ ਟ੍ਰੀਟਮੈਂਟ ਪਲਾਂਟ ਦੀ ਗੱਲ ਕੀਤੀ ਹੈ, ਇਸ ਤੋਂ ਇਲਾਵਾ ਭਾਦਸੋਂ ਦੇ ਵਿੱਚ ਜਿਹੜਾ ਤੁਸੀਂ ਸੀਵਰੇਜ ਨਵਾਂ ਪਾਇਆ ਉਹ ਗੱਲ ਕੀਤੀ ਹੈ। ਆਉਣ ਵਾਲੇ ਦਿਨਾਂ 'ਚ ਭਾਦਸੋਂ ਵਾਸੀਆਂ ਨੂੰ ਕਿਹੜੇ ਕਿਹੜੇ ਪ੍ਰੋਜੈਕਟ ਮਿਲਣਗੇ ਜੀ?
ਭਾਦਸੋਂ ਵਾਸੀਆਂ ਨੂੰ ਜਿਵੇਂ ਐਸਟੀਪੀ ਦਾ ਵੱਡਾ ਪ੍ਰੋਜੈਕਟ ਹੈ, ਜਿੰਨਾ ਪਾਣੀ ਭਾਦਸੋਂ ਦਾ ਉਹ ਸਾਫ਼ ਹੋ ਕੇ ਖੇਤੀ ਦੇ ਯੋਗ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜਾ ਭਾਦਸੋਂ ਦੇ ਵਿੱਚ ਇੱਕ ਬਹੁਤ ਵੱਡਾ ਇਸ਼ੂ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਮੰਗ ਸੀਗੀ, ਇਹ ਇਸੇ ਆਧਾਰ ਤੇ ਸਾਡੀ ਕਮੇਟੀ ਜਿਹੜੀ ਹੈ ਨਵੀਂ ਬਣੀ ਹੈ, ਅਸੀਂ ਦਿੱਤੇ ਹਾਂ ਵੋਟਾਂ ਦੇ ਵਿੱਚ, ਕਿ ਜਿਹੜੀਆਂ ਅਨਆਥੋਰਾਈਜ਼ਡ ਦੁਕਾਨਾਂ ਨੇ ਜਾਂ ਮਕਾਨ ਨੇ ਜੀ, ਉਹ ਬੜਾ ਇਸ਼ੂ ਹੈ ਜੀ, ਕੋਰਟ ਦੇ ਵਿੱਚ ਮਾਮਲਾ ਚੱਲ ਰਿਹਾ, ਉਹਦੀ ਅਸੀਂ ਪੈਰਵੀ ਕਰ ਰਹੇ ਹਾਂ। ਮੈਂ ਖੁਦ ਮੋਨੀਟਰਿੰਗ ਉਹਦੀ ਕਰ ਰਿਹਾ ਔਰ ਮੈਨੂੰ ਉਮੀਦ ਹੈ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ ਜਲਦੀ ਉਹ ਗੱਲ ਨੂੰ ਪ੍ਰਵਾਨਗੀ ਕਰਕੇ ਇਹ ਇਹ ਤੋਂ ਨਿਜਾਤ ਪਾਉਣਗੇ ਔਰ ਭਾਦਸੋਂ ਦੇ ਨਿਵਾਸੀ ਜਿਹੜੇ ਕਈ ਸਰਕਾਰਾਂ ਤੋਂ ਪੀੜਤ ਸੀਗੇ ਔਰ ਇਹ ਮਸਲੇ ਤੇ ਹਰ ਕੋਈ ਲਾਰੇ ਲਾਉਂਦਾ ਸੀ, ਕਰਦਾ ਕੋਈ ਨਹੀਂ ਸੀਗਾ, ਤੇ ਜਲਦੀ ਇਹ ਮਸਲਾ ਪਰਮਾਨੈਂਟ ਹੱਲ ਹੋ ਜਾਊਗਾ।
ਲੋਕ ਬੜੇ ਖੁਸ਼ ਨੇ ਤੇ ਅਸੀਂ ਇਹ ਭਾਦਸੋਂ ਦੀ ਔਰ ਪੰਜਾਬ ਦੀ ਸੁੱਖ ਸ਼ਾਂਤੀ ਲਈ ਅਖੰਡ ਪਾਠ ਸਾਹਿਬ ਕਰਵਾਇਆ ਤੇ ਸਾਰੇ ਭਾਦਸੋਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਸੀਗਾ ਤੇ ਲੰਗਰ ਖੁੱਲ੍ਹਾ ਚੱਲ ਰਿਹਾ, ਤੁਸੀਂ ਦੇਖ ਹੀ ਰਹੇ ਹੋ। ਤੇ ਨਾਲ ਅਸੀਂ ਬਲੱਡ ਕੈਂਪ ਲਗਾਇਆ ਤੇ ਲੇਬਰ ਵਾਸਤੇ ਦਸ ਹਜ਼ਾਰ ਤੋਂ ਪੰਜਾਹ ਹਜ਼ਾਰ ਤੱਕ ਦਾ ਲੋਨ ਹੈ, ਜਿਸ ਦੇ ਵਿੱਚ ਕੋਈ ਉਸ ਤੇ ਵਿਆਜ ਨਹੀਂ। ਇਹ ਸਾਡੀ ਪਾਲਿਸੀ ਸੀਗੀ ਤੇ ਅਸੀਂ ਕੈਂਪ ਲਗਵਾਏ।
ਹਾਂ, ਤੁਸੀਂ ਇੱਥੇ ਪ੍ਰਧਾਨ ਦੇ ਅ, ਤੁਹਾਡੇ ਮਦਰ ਪ੍ਰਧਾਨ ਨੇ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਐਸਟੀਮੇਟ ਹੈਗਾ, ਆਉਣ ਵਾਲੇ ਦਿਨਾਂ 'ਚ ਕਿਹੜੇ ਕਿਹੜੇ ਪ੍ਰੋਜੈਕਟ ਇੱਥੇ ਆਉਣਗੇ?
ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਤਾਂ ਅਸੀਂ ਉਹ ਸਾਡੇ ਕੋਲ ਫਿਰ ਪਹੁੰਚ ਚੁੱਕੀ ਹੈ, ਉਹ ਬਸ ਪੰਜ ਸੱਤ ਦਿਨ ਦੇ ਵਿੱਚ ਅਸੀਂ ਬੜੀ ਵਧੀਆ ਤਰੀਕੇ ਨਾਲ ਫਿੱਟ ਕਰਾਉਣੀ ਹੈ ਤੇ ਨਾਲੀਆਂ ਢੱਕਣ ਦਾ, ਜਿਸ ਦੇ ਨਾਲ ਡੇਂਗੂ ਨਹੀਂ ਹੋਊਗਾ, ਸਫਾਈ ਦਾ ਬੜਾ ਵਧੀਆ ਤਰੀਕੇ ਨਾਲ ਕੰਮ ਚਲਾਉਣ ਦੀ ਕੋਸ਼ਿਸ਼ ਕਰ ਰਹੇ
ਐਮਐਲਏ ਸਾਹਿਬ ਨੇ ਕਿਹਾ ਕਿ ਸੀਵਰੇਜ ਪੈ ਚੁੱਕਿਆ ਹੈ, ਸੀਵਰੇਜ ਟ੍ਰੀਟਮੈਂਟ ਪਲਾਂਟ ਲੱਗਿਆ ਵਾ। ਇਸ ਤੋਂ ਇਲਾਵਾ ਹੋਰ ਕਿਹੜੇ ਪ੍ਰੋਜੈਕਟ ਐਮਐਲਏ ਸਾਹਿਬ ਕੋਲੇ ਪਾਈਪਲਾਈਨ ਦੇ ਵਿੱਚ ਪਏ ਨੇ?
ਹਾਂ। ਅਸੀਂ ਇੱਕ ਤਾਂ ਬੱਸ ਸਟੈਂਡ ਸਾਡਾ ਅਨਕੰਪਲੀਟ ਹੈ, ਉਹ ਚਲਾਉਣ, ਸਾਡਾ ਕਮਿਊਨਿਟੀ ਹਾਲ ਅਨਕੰਪਲੀਟ ਹੈ ਤੇ ਬਹੁਤ ਵੱਡੇ ਤੌਰ ਤੇ ਅਸੀਂ ਗਰਾਊਂਡ ਬਣਾਉਣ ਦੀ ਕੋਸ਼ਿਸ਼ ਹੈ ਵੀ ਬਹੁਤ ਵਧੀਆ ਤਰੀਕੇ ਨਾਲ ਅਸੀਂ ਗਰਾਊਂਡ ਬਣਾਈਏ।
ਜੇਕਰ ਪ੍ਰਧਾਨ ਕਰਕੇ ਕਾਫੀ ਜ਼ਿਆਦਾ ਪ੍ਰੋਬਲਮ ਆਈ ਆ, ਕਿਹਾ ਜਾ ਰਿਹਾ ਕਿ ਝੋਨੇ ਦੀ ਜਿਹੜੀ ਅ, ਆਪਣੀ ਹੈਗੀ ਪ੍ਰੋਪਰ ਜਿਹੜੀ ਮੰਡੀ ਲਿਆਉਣ ਤੋਂ ਪਹਿਲਾਂ ਕਿਸਾਨ ਕਿਸ ਤਰ੍ਹਾਂ ਦਾ ਇੰਤਜ਼ਾਮ ਕਰਨਾ ਚਾਹੀਦਾ ਜੀ?
ਇਹ ਬਿਲਕੁਲ ਜੀ, ਜਿਹੜੇ ਹੜ੍ਹਾਂ ਦੀ ਮਾਰ ਨਾ ਆ ਉਧਰ ਛੇ ਸੱਤ ਜ਼ਿਲ੍ਹੇ ਜ਼ਿਆਦਾ ਨੇ, ਪਰ ਇਹ ਹੜ੍ਹਾਂ ਦੀ ਮਾਰ ਤਕਰੀਬਨ ਸਾਰੇ ਪੰਜਾਬ 'ਚ ਹੀ ਹੋ।
ਜੀ।
ਜੀਰੀ ਦੇ ਬਹੁਤ ਵੱਡਾ ਨੁਕਸਾਨ ਹੋ ਰਿਹਾ, ਜਿਹੜਾ ਮਧਰੇ ਬੂਟਾ ਹੋ ਰਿਹਾ ਨਾ, ਮਧਰਾ ਬੂਟਾ, ਬੌਣਾ ਬੂਟਾ, ਉਹਦੀ ਪ੍ਰੋਬਲਮ ਤਕਰੀਬਨ ਸਾਰੇ ਪੰਜਾਬ ਦੇ ਵਿੱਚ ਆ।
ਜੀ
ਮੈਂ ਇੱਥੇ ਸਮਰੌਲੀ ਦੇਖ ਕੇ ਆਇਆ ਪੰਜ ਕਿੱਲੇ ਤੇ ਕਿਸਾਨ ਦੇ, ਸੋ ਮੈਂ ਉੱਪਰ ਭੇਜਿਆ ਵੀ ਆ ਡੀਸੀ ਸਾਹਿਬ ਨੂੰ, ਉਹ ਪੰਜ ਕਿੱਲੇ ਬਿਲਕੁਲ ਹੀ ਖਤਮ ਹੋ ਗਏ। ਸਾਡੇ ਪਿੰਡ ਵੀ ਕਾਫੀ ਹੈਗਾ, ਸੋ ਨੁਕਸਾਨ ਤਾਂ ਹੋਇਆ। ਸੋ ਸਰਕਾਰ ਲੱਗੀ ਹੋਈ ਆ ਜਿੱਥੇ ਜਿੱਥੇ ਵੀ ਜਿਹਦਾ ਨੁਕਸਾਨ ਹੋ ਰਿਹਾ। ਮੇਰੀ ਵੀ ਡਿਊਟੀ ਲੱਗੀ ਹੋਈ ਆ ਹੜ੍ਹਾਂ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਸਨੌਰ, ਸੋ ਮੈਂ ਪ੍ਰੋਪਰ ਤਰੀਕੇ ਨਾਲ ਗਰਦਾਵਰੀਆਂ ਕਰਾ ਕੇ ਆਇਆ। ਸੋ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਤਨੋਂ ਮਨੋਂ ਕਿਸਾਨ ਮਜ਼ਦੂਰਾਂ ਨਾਲ ਖੜੇ ਨੇ। ਕਿਸਾਨਾਂ ਮਜ਼ਦੂਰਾਂ ਦਾ ਇੱਕ ਇੱਕ ਰੁਪਈਆ ਉਹਨਾਂ ਦੇ ਅਕਾਊਂਟ 'ਚ ਆਊ।
ਅ, ਭਾਦਸੋਂ ਨਗਰ ਮਾਰਕੀਟ ਕਮੇਟੀ ਦੀ ਗੱਲ ਕਰੀਏ ਤਾਂ ਕਿਹੜੇ ਕਿਹੜੇ ਖਰੀਦ ਸੈਂਟਰ ਨੇ ਉੱਥੇ, ਇੰਤਜ਼ਾਮਾਂ ਦਾ ਕਿਸ ਤਰ੍ਹਾਂ ਦਾ ਹਾਲਾਤ ਆ ਜੀ?
ਸਾਰੀਆਂ ਏਜੰਸੀਆਂ ਦੇ ਇੰਸਪੈਕਟਰਾਂ ਨੂੰ ਬੁਲਾ ਕੇ ਮੀਟਿੰਗ ਕਰੀ ਗਈ ਆ, ਮਾਰਕਫੈਡ ਜੋ ਵੀ ਹੈਗੇ ਨੇ ਸਾਰਿਆਂ ਨੂੰ ਮੀਟਿੰਗ ਕਰੀ ਗਈ ਆ ਵੀ ਸਾਨੂੰ ਕਿਸੇ ਚੀਜ਼ ਦੀ ਸ਼ਿਕਾਇਤ ਨਹੀਂ ਆਉਣੀ ਚਾਹੀਦੀ। ਸੋ ਪ੍ਰੋਪਰ ਪ੍ਰਬੰਧ ਨੇ ਜੀ। ਬਾਰਦਾਨਾ ਬਾਰਦਾਨੇ ਦੀ ਪ੍ਰੋਬਲਮ ਆਉਂਦੀ ਹੁੰਦੀ ਸੀ, ਉਹ ਮੈਂ ਪਹਿਲਾਂ ਹੀ ਉਹਨਾਂ ਨੂੰ ਗੱਲਬਾਤ ਕਰ ਲਈਏ ਵੀ ਆਉਣੀ ਨਹੀਂ ਚਾਹੀਦੀ ਕਿਸੇ ਵੀ ਭਾਦਸੋਂ। ਜਿੰਨੀਆਂ ਮੇਰੇ ਅਧਿਕਾਰ ਖੇਤਰ 'ਚ ਮੰਡੀਆਂ ਨੇ ਅੱਠ, ਕਿਸੇ ਮੰਡੀ ਦੇ ਵਿੱਚ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊ।
ਅ, ਜੇ ਗੱਲ ਕਰੀਏ ਵਿਸ਼ੇਸ਼ ਤੌਰ ਤੇ ਮੰਡੀ ਭਾਦਸੋਂ ਦੀ, ਜਿਹੜੇ ਆੜ੍ਹਤੀ ਨੇ ਉਹਨਾਂ ਵਾਸਤੇ ਵਿਸ਼ੇਸ਼ ਚੇਤਾਵਨੀ ਕੀ ਹੈ ਤੁਹਾਡੇ ਵੱਲੋਂ?
ਆੜ੍ਹਤੀਆਂ ਨੂੰ, ਕਿਸਾਨਾਂ ਨੂੰ ਵੀ ਬੇਨਤੀ ਆ, ਮੈਂ ਵੈਸੇ ਪਰਸੋਂ ਵੀਡੀਓ ਪਾ ਵੀ ਦਿੱਤੀ ਸੀ, ਤੇ ਕਿਸਾਨ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਦੋ ਦਿਨ ਦਾ ਹੀ ਕੰਮ ਹੁੰਦਾ ਵੀ ਜੀਰੀ ਆਪਣੀ ਫਸਲ ਸੁਕਾ ਕੇ ਲੈ ਕੇ ਆਓ, ਫਿਰ ਤੁਸੀਂ ਸਿਫਾਰਸ਼ਾਂ ਕਰਨ ਆਏ ਨੂੰ, ਕਿਉਂਕਿ ਮੇਰੇ ਵਾਸਤੇ ਤਾਂ ਸਾਰੇ ਇੱਕ ਬਰਾਬਰ ਆ। ਠੀਕ ਹੈ ਜੀ। ਸੋ ਫਿਰ ਮੋਚਰ ਸਹੀ ਆਊਗਾ। ਤੇ ਆੜ੍ਹਤੀ ਵੀਰਾਂ ਨੂੰ ਬੇਨਤੀ ਆ ਵੀ ਆਪਣੇ ਭਾਈ ਧਿਆਨ ਰੱਖਿਓ ਕੰਡਿਆਂ ਦਾ। ਮੈਂ ਕਿਸੇ ਕਿਸੇ ਵੀ ਸਮੇਂ ਮੈਂ ਕੰਡੇ ਚੈੱਕ ਕਰ ਸਕਦਾ, ਕਿਸੇ ਨਾਲ ਕੋਈ ਰਿਆਇਤ ਨਹੀਂ, ਉਹ ਚਾਹੇ ਸਾਡਾ ਚਾਹੇ ਬਗਾਨਾ। ਸੋ ਮੈਨੂੰ ਸਾਰੇ ਇੱਕ ਬਰਾਬਰ ਨੇ, ਸਾਰੇ ਕਿਸਾਨ ਭਰਾ, ਸਾਰੇ ਸੈਲਰ ਵਾਲੇ ਵੀਰ, ਸਾਰੇ ਆੜ੍ਹਤੀਏ ਇੱਕ ਬਰਾਬਰ ਨੇ। ਇੱਕ ਤੁਹਾਨੂੰ ਹੋਰ ਖੁਸ਼ਖਬਰੀ ਦਿੰਦੇ ਆ ਜੀ, ਜਿੰਨਿਆਂ ਸਾਡੇ ਮੇਰੇ ਅਧਿਕਾਰ ਖੇਤਰ 'ਚ ਮੰਡੀਆਂ ਹੁੰਦੇ ਨੇ, ਐਮਐਲਏ ਗੁਰਦੇਵ ਸਿੰਘ ਦੇਵਮਾਨ ਜੀ ਦੀ ਕਿਰਪਾ ਨਾਲ ਸਾਰੀਆਂ ਮੰਡੀਆਂ ਦੇ ਵਿੱਚ ਸ਼ੈੱਡ ਬਣਨ ਜਾ ਰਹੇ ਨੇ। ਤੁਸੀਂ ਮੰਡੀ 'ਚ ਚੈੱਕ ਵੀ ਕਰ ਸਕਦੇ ਹੋ, ਸਮਾਨ ਆ ਗਿਆ ਜੀ। ਭਾਦਸੋਂ ਦੇ ਵਿੱਚ ਤਾਂ ਬਹੁਤ ਵੱਡਾ ਸ਼ੈੱਡ ਬਣ ਰਿਹਾ, ਜਿੱਡਾ ਪਹਿਲਾ ਸ਼ੈੱਡ ਸੀ ਜੀ ਉਸ ਤੋਂ ਥੋੜ੍ਹਾ ਜਿਹਾ ਛੋਟਾ ਉੱਡਾ ਸ਼ੈੱਡ ਬਣ ਰਿਹਾ, ਤੇ ਲੋਟ ਦੇ ਵਿੱਚ ਵੀ ਵੱਡਾ ਸ਼ੈੱਡ ਬਣ ਰਿਹਾ, ਤੇ ਬਾਕੀ ਸਾਰੀਆਂ ਮੰਡੀਆਂ ਦੇ ਵਿੱਚ ਪੈਂਤੀ ਬਾਈ ਪੈਂਤੀ ਦੇ ਸਟੀਲ ਦੇ ਸ਼ੈੱਡ ਬਣ ਰਹੇ ਨੇ। ਸੋ ਸਾਰਾ ਨਾਭਾ ਹਲਕਾ ਵਧਾਈ ਦਾ ਪਾਤਰ।